ਸਵਾਗਤ ਆ ਕਿਸਾਨ ਵੀਰੋ ਤੁਹਾਡਾ PB12 dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆ ਜਗਰਾਉਂ PDFA ਮੇਲੇ ਤੇ। ਅੱਜ ਦੀ ਵੀਡੀਓ ਆਪਾਂ ਮੇਲੇ ਤੇ ਦਿਖਾਵਾਂਗੇ ਤੁਹਾਨੂੰ ਕੰਪੀਟੀਸ਼ਨ।
ਹੁਣ ਆਪੇ ਹੀ ਨਾ ਹੋ ਗਿਆ ਹੋਇਆ ਜਿਵੇਂ ਹੁਣ ਜਿਵੇਂ ਉਹ ਅੰਗਰੇਜ਼ ਫੋਟੋਆਂ ਖਿਚਾਉਂਦੇ ਨੇ ਦੂਜੀ ਨਾਲ, ਫਸਟ ਨਾਲ, ਤੀਜੀ ਨਾਲ। ਜਦੋਂ ਇਹ ਲੱਗਣਗੀਆਂ ਸਾਲੀਆਂ, ਅਗਲਾ ਲਾ ਕੇ ਆਪਣੇ ਫਾਰਮ 'ਚ ਲਾਏਗਾ ਫੋਟੋ ਵੱਡੀ ਕਰਾ ਕੇ।
ਯਾਰ, ਇੱਥੇ ਜਿਹਦਾ ਪਹਿਲਾ ਦੂਜਾ ਜਿਹਦਾ ਪਹਿਲਾ ਦੂਜਾ ਇੱਥੇ ਨੰਬਰ ਲੱਗ ਜਾਂਦਾ, ਉਹ ਭੈਣ ਫਾਰਮ 'ਚ ਜਾ ਕੇ ਚੜਾਈ ਹੋ ਜਾਂਦੀ।
ਤਾਂ ਹੀ ਤਾਂ ਕਹਿਣਾ।
ਆਹ ਸਕਰੀਨ ਚੱਲਦੀ ਬਾਈ, ਜਿਹੜੀ ਦੂਜਾ ਨੰਬਰ ਆ ਜਿਹਦਾ, ਹੁਣ ਆਉਂਗੀ ਪਹਿਲੇ ਨੰਬਰ ਵਾਲੀ। ਆਹ ਵੱਛੀ ਦਾ ਬਾਈ ਪਹਿਲਾ ਨੰਬਰ ਆ। ਆਹ ਵੱਛੀ ਜਿਹੜੀ, ਇਹ ਆਪਣੇ ਰੋਪੜ ਜ਼ਿਲ੍ਹੇ ਦੀ ਆ,
Okay, thank you.
ਇਹਦਾ ਪਹਿਲਾ ਨੰਬਰ ਆਇਆ ਜੀ।
ਸੋ ਕਿਸਾਨ ਵੀਰੋ, ਆਪੋ ਆਪਣੀਆਂ ਸੀਟਾਂ ਨੂੰ ਜਿਹੜੀ ਮੱਲ ਕੇ ਰੱਖਿਓ। ਅਗਲੇ ਕੰਪੀਟੀਸ਼ਨ ਜਿਹੜੇ ਹੋਣੇ, ਸੀਟ ਨਹੀਂ ਮਿਲਣੀ। ਬਹੁਤ ਟੌਪ ਦੇ, ਬਹੁਤ ਵੱਡੇ ਕੰਪੀਟੀਸ਼ਨ ਆਪਣੇ ਬਾਕੀ ਆ। ਸੋ ਇੱਕ ਵਾਰੀ ਮਾੜਾ ਮੋਟਾ ਜਿਹਾ ਗੇੜੀ ਦੇ ਕੇ ਦੁਬਾਰਾ ਆਪਣੀਆਂ ਸੀਟਾਂ ਤੇ ਆ ਜਾਓ, ਕਿਉਂਕਿ ਅਗਲੇ ਕੰਪੀਟੀਸ਼ਨ ਜਿਹੜੇ ਹੋਣੇ ਆ,
ਆਹ ਵੱਛੀ ਦਾ ਜਰਸੀਆਂ ਚੋਂ ਪਹਿਲਾ ਨੰਬਰ।
ਆਪਣੇ ਪੰਜਾਬ ਦੀ ਸ਼ਾਨ ਗੁਰਸਿਮਰ, HF ਵੱਡੀਆਂ ਗਾਵਾਂ।
HF ਖੀਰੀਆਂ ਵਾਲੇ ਆ ਜਾਓ ਬਈ। HF ਖੀਰੀਆਂ ਫਾਈਨਲ ਛੇਤੀ ਲੈ ਕੇ ਆਓ। ਆ ਜਰਸੀਆਂ ਨੂੰ ਬੇਨਤੀ ਆ, ਨੇੜੇ ਜਾਓ ਬਈ ਕਿਤੇ।
ਜਿਹੜੇ ਜਾਨਵਰ ਆਪਣੇ ਜਰਸੀ ਖੀਰੀਆਂ ਬੱਚੀਆਂ ਵਾਲੇ, ਉਹਨਾਂ ਨੂੰ ਬੇਨਤੀ ਹੈ ਵੀ ਅੱਗੇ ਪ੍ਰਾਈਜ਼ ਡਿਸਟ੍ਰੀਬਿਊਟ ਜਿਹੜੇ ਹੋ ਰਹੇ ਆ, ਕਲੈਕਟ ਕਰ ਲਓ। ਆ ਜਾਓ ਵੀ, ਆ ਜਾਓ। ਪਹਿਲਾ ਨੰਬਰ ਆ, ਜਿਹੜੇ ਵੀ ਪਹਿਲਾ ਨੰਬਰ ਲੈ ਗਿਆ, ਲੈ ਕੇ ਆਓ।
ਇਹ ਪਹਿਲੇ ਨੰਬਰ ਵਾਲੀ ਵੱਛੀ ਹੈ ਨਾ, ਉਹਨੂੰ ਇਨਾਮ ਲੱਗਿਆ ਮਿਲਣ ਜੀ। ਸਕਰੀਨ 'ਚ ਦਿਖਾਉਂਦੇ, ਉੱਦਾਂ ਤਾਂ ਦੂਰ ਬਹੁਤ ਆ। ਆ ਇੱਧਰ ਤੁਹਾਨੂੰ ਦਿਖਾਉਂਦੇ ਆ। ਆ ਬਾਈ ਉਹਨੂੰ ਲੱਗਿਆ ਮਿਲਣ ਇਨਾਮ, ਜਿਹੜੀ ਪਹਿਲੇ ਨੰਬਰ ਤੇ ਵੱਛੀ ਆਈ ਆ। ਬਾਈ ਦੂਜਾ ਨੰਬਰ ਤੇ ਜਿਹੜੀ ਵੱਛੀ ਆਈ ਆ ਨਾ, ਇਹ ਵੀ ਆਪਣੇ ਰੋਪੜ ਦੀ ਆ। ਆਹ ਵੱਛੀ ਦੂਜੇ ਨੰਬਰ ਤੇ ਆਈ ਆ।
ਹਾਂ, ਹਨਾ ਇਹਦਾ।
ਆ ਬਾਈ ਆਪਣੀ 2 ਨੰਬਰ ਵਾਲੀ ਵੱਛੀ ਇਨਾਮ ਲੈ ਕੇ ਖੜ ਗਈ। ਉਹ ਬਾਈ 3 ਨੰਬਰ ਵਾਲੇ ਘੁਮਾਈ ਜਾਂਦੇ ਆ। ਉਹ 3 ਨੰਬਰ ਵਾਲੀ ਚਲੇ ਗਈ, 2 ਨੰਬਰ ਵਾਲੀ ਆ ਬਾਈ ਫੋਟੋਆਂ ਕਰਾਈ ਜਾਂਦੇ ਹਜੇ। ਬਾਕੀ ਉੱਧਰ ਇਨਾਮ ਲਈ ਜਾਂਦੇ ਹਜੇ ਤਾਂ। ਹੁਣ ਇਸ ਤੋਂ ਬਾਅਦ ਦਿਖਾਉਣਾ ਤੁਹਾਨੂੰ HF ਵੱਛੀਆਂ ਦਾ, ਜਿਹੜੀ ਖੀਰੀਆਂ ਵੱਛੀਆਂ। ਆਹ ਟਰੈਕਟਰ ਵੀ ਬਾਈ ਹਾਰ ਪਾ ਕੇ ਖੜਾਇਆ ਵਾ, ਇਹ ਟਰੈਕਟਰ ਵੀ ਦੇਣਾ ਜਿਹੜੀ ਫਸਟ ਪ੍ਰਾਈਜ਼, ਮਤਲਬ ਜਿਹੜਾ ਦੁੱਧ ਦੱਧ ਵਾਲੇ ਪਾਸੇ ਜਿਹੜੀ ਫਸਟ ਆਇਆ। ਦੇਖਦੇ ਆ ਟਰੈਕਟਰ ਕਿੱਧਰ ਜਾਂਦਾ, ਉਹ ਖੜਾ।
ਅੱਠਵੇਂ ਵਾਲੇ ਆ ਜਾਓ ਨੇੜੇ ਜੀ।
ਇੱਧਰ ਬਾਈ ਵੀਡੀਓ ਬਣਾਈ ਜਾਂਦੇ ਆ ਬਾਈ, ਫੋਟੋਆਂ ਫੋਟੋਆਂ ਹੋਈ ਜਾਂਦੀਆਂ। ਉਹ ਬਾਈ ਬੱਚੀ ਆਪਣੇ ਆਪਣੇ ਨੂੰ ਹਜੇ ਇਨਾਮ ਲੈਣ ਨੂੰ ਵੇਟ ਕਰਦੇ ਆ। ਬਾਈ ਇਹ ਸਾਰੇ ਜੱਜ ਜਿਹੜੇ ਨਾ ਮਤਲਬ ਗੋਰਿਆਂ ਨੇ ਜੱਜ ਕਰੇ ਆ ਵੀ ਕਿਹਨੂੰ ਕਿੰਨਵਾਂ ਨੰਬਰ ਆ। ਹੁਣ ਆਈਆਂ ਵੀਰੇ ਡੱਬੀਆਂ ਬੱਚੀਆਂ। ਆਹ ਬੱਚੀ ਆਈ ਬਾਈ ਜਰਸੀ ਚੌਥੇ ਨੰਬਰ ਤੇ। ਬਾਈ ਕਿਹੜਾ ਏਰੀਆ ਆਪਣਾ ਜੀ?
ਲੀਲਾ ਵੀਰੇ।
ਹਾਂਜੀ?
ਲੀਲਾ ਲੁਧਿਆਣਾ ਏਰੀਆ।
ਲੁਧਿਆਣਾ ਏਰੀਆ ਜੀ।
ਲੋਕਲ ਹੀ ਆ।
ਸੀਮਨ ਦਾ ਪਤਾ ਵੀਰੇ ਉਹਦਾ ਕੁਛ?
ਇਹ ਵੀਰੇ ABS ਪ੍ਰੀਤ ਦੀ ਹੈ।
ABS ਪ੍ਰੀਤ ਦੀ। ਕਿੰਨੀ ਉਮਰ ਹੋ ਗਈ ਜੀ ਦੀ?
5 ਮਹੀਨੇ ਦੀ ਵੀਰੇ।
5 ਮਹੀਨਿਆਂ ਦੀ ਬੱਚੀ ਹੈ ਜੀ। ਪੰਜਾ ਬਾਈ, ਫੇਸ ਕੁਆਲਿਟੀ ਵਧੀਆ, ਚੌਥੇ ਨੰਬਰ ਬਾਈ ਬਾਈਆਂ ਦੀ ਬੱਚੀ।